ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਗੱਲ ਕਰਦੇ ਆਂ ਅੱਜ ਵਿਸ਼ਵਜੀਤ ਫਾਜ਼ਿਲਕਾ ਦੀ, ਜਿਹੜਾ ਕਿ ਫਿਰੋਜ਼ਪੁਰ ਤੋਂ ਰਖਲਾ ਇਲੈਕਸ਼ਨ ਵੀ ਲੜਿਆ ਆਜ਼ਾਦ ਤੇ ਹਰ ਗਿਆ ਰਖਲਾ। ਉਹਤੇ ਝੂਠਾ ਮੁਕੱਦਮਾ ਦਰਜ ਹੋ ਗਿਆ ਰਖਲਾ। ਇਹ ਰਖਲਾ ਸਤੌਜ ਵਾਲੇ ਮਹਾਰਾਜ ਦੀ ਸਰਕਾਰ ਨੇ ਰਖਲਾ ਝੂਠਾ ਪਰਚਾ ਦਰਜ ਕਰ ਲਿਆ ਤੇ ਉਹਦੀ ਭੈਣ ਦੀ ਵੀਡੀਓ ਆਈ ਹੈ ਤੇ ਕਿਸੇ ਬੰਦੇ ਨੇ, ਕਿਸੇ ਸੂਰਮੇ ਨੇ ਉਹਦੀ ਮਦਦ ਨਹੀਂ ਕੀਤੀ। ਉਹ ਹਰੇਕ ਰਖਲਾ ਜਾਂਦਾ ਹੁੰਦਾ ਸੀ ਹਰੇਕ ਧਰਨੇ ਦੇ ਵਿੱਚ, ਠੀਕ ਹੈ ਨਾ? ਅੱਜ ਤੱਕ ਕਿਸੇ ਨੇ ਨਹੀਂ ਕੀਤੀ, ਕਿਸੇ ਸੂਰਮੇ ਨੇ। ਉਹ ਮੈਂ ਵੀਡੀਓ ਬਾਅਦ ਚ ਦਿਖਾਉਣਾ ਬਸ, ਠੀਕ ਹੈ ਨਾ? ਪਹਿਲਾਂ ਮੈਂ ਗੱਲ ਦੱਸ ਦਿਆਂ ਤੁਹਾਨੂੰ। ਲੱਖੇ ਸਿਧਾਣੇ ਦਾ ਰਖਲਾ ਜੋਟੀ ਦਾ ਯਾਰ ਜਿਹੜਾ ਹੈਗਾ ਸੀ ਭਾਨਾ ਸਿੱਧੂ, ਉਹ ਤੇ ਜਦੋਂ ਪਰਚੇ ਏਜੰਟਾਂ ਨੇ ਰਖਲਾ ਕੀਤੇ ਸੀ ਤੇ ਰਖਲਾ ਉਦੋਂ ਹਰੇਕ ਉਹ ਇੱਕ ਧਰਨਾ ਹੋਇਆ ਬਹੁਤ ਵੱਡਾ ਰਖਲਾ ਕੌੜਤੁੰਮੇ, ਉੱਥੇ ਉਹ ਪਹੁੰਚਿਆ। ਉਦੋਂ ਟਾਈਫਾਇਡ ਵਿਗੜਿਆ ਸੀ ਤਾਂ ਵੀ ਪਹੁੰਚਿਆ। ਪਹਿਲਾਂ ਵੀਡੀਓ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵਿਸ਼ਵਦੀਪ ਤੇ ਪਰਚਾ ਹੋਇਆ ਸੀ, ਜਿਵੇਂ ਸਾਰੇ ਪੰਜਾਬ ਦੇ ਵੀਰ ਭੈਣਾਂ ਨੂੰ ਪਤਾ ਲੱਗ ਹੀ ਗਿਆ ਵੀ ਪਰਚਾ ਹੋਇਆ, ਜੋ ਅਸੀਂ ਵੀਡੀਓਜ਼ ਪਾਈਆਂ ਸੀ ਪਹਿਲਾਂ। ਤੇ ਜਿਵੇਂ ਅਸੀਂ ਪਹਿਲਾਂ ਕਹਿ ਰਹੇ ਸੀ ਹਨਾ, ਪਹਿਲਾਂ ਜਿਵੇਂ ਦੋ ਤਿੰਨ ਜਣਿਆਂ ਨੇ ਵੀਡੀਓ ਪਾਈ ਸੀ ਵਿਸ਼ਵਦੀਪ ਦੇ ਪੱਖ ਵਿੱਚ, ਇੱਕ ਤਾਂ ਦਰਸ਼ਨ ਵੀਰ ਸੀਗਾ, ਇੱਕ ਦੂਜੇ ਹਰਪ੍ਰੀਤ ਕੌਰ ਕੁੜੀ ਜੀ ਸੀਗੇ, ਤੇ ਇੱਕ ਅੱਜ ਮੈਂ ਦੋ ਤਿੰਨਾਂ ਦਾ ਤਾਂ ਨਾਮ ਨਹੀਂ ਜਾਣਦੀ, ਉਹਦੇ ਵਾਸਤੇ ਮਾਫੀ ਚਾਹੁੰਦੀ ਹਾਂ। ਬਾਕੀ ਅਗਲੀ ਵੀਡੀਓ ਦੇ ਵਿੱਚ ਮੈਂ ਨਾਮ ਜ਼ਰੂਰ ਬੋਲੂੰਗੀ। ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਭਾਨਾ ਸਿੱਧੂ ਵੀਰ ਦਾ, ਤੇ ਜਿਨ੍ਹਾਂ ਨੇ ਵੀ ਸਾਡੇ ਪੱਖ ਵਿੱਚ ਵੀਡੀਓ ਪਾਈ, ਉਹਨਾਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਸਾਡੇ ਪੱਖ ਵਿੱਚ ਬੋਲੇ ਆ ਤੇ ਸਾਡੀ ਆਵਾਜ਼ ਚੱਕੀ ਹੈ ਜਿਨ੍ਹਾਂ ਨੇ। ਤੇ ਲੱਖੇ ਸਿਧਾਣੇ ਵੀਰ ਨੇ ਜਿਵੇਂ ਕਿ ਅੱਜ ਪਹਿਲਾਂ ਬੰਦੇ ਭੇਜੇ ਸੀ, ਚਲੋ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਸਾਡੀ ਗੱਲ ਜ਼ਰੂਰ ਸੁਣੀ ਇਹਨਾਂ ਨੇ, ਜਿੰਨੇ ਵਾਰੀ ਵੀ ਅਸੀਂ ਫੋਨ ਕੀਤੇ ਇਹਨਾਂ ਨੇ ਹਾਂ ਪਹਿਲੇ ਬੋਲ 'ਚ ਸਾਡੇ ਫੋਨ ਚੱਕੇ ਹੋਏ। ਤੇ ਜਿਵੇਂ ਕਿ ਲੱਖੇ ਸਿਧਾਣੇ ਵੀਰ ਨੇ ਆਪਦੇ ਬੰਦੇ ਭੇਜੇ ਸੀ ਪਹਿਲਾਂ, ਤੇ ਅਸੀਂ ਉਮੀਦ ਇਹ ਕਰਦੇ ਹਾਂ ਵੀ ਸਾਡੇ ਕੋਲ ਪਹੁੰਚਣ ਦੀ ਉਹ ਕਿਰਪਾਲਤਾ ਕਰਨਗੇ ਦੋ ਤਿੰਨਾਂ ਦਿਨਾਂ ਦੇ ਵਿੱਚ। ਤੇ ਅਸੀਂ ਸ਼ੁਕਰੀਆ ਕਰਨਾ ਸੀ ਸਾਰੇ ਵੀਰ ਭੈਣਾਂ ਦਾ। ਤੇ ਹੋਰ ਵੀ ਅਸੀਂ ਜਿਹੜੇ ਵੀਰ ਭੈਣਾਂ ਨੂੰ ਬੇਨਤੀ ਕਰਦੇ ਹਾਂ ਵੀ ਵਿਸ਼ਵਦੀਪ ਦੇ ਪੱਖ ਵਿੱਚ ਜ਼ਰੂਰ ਬੋਲਿਆ ਜਾਵੇ ਤੇ ਜ਼ਰੂਰ ਉਹਦੀ ਆਵਾਜ਼ ਚੱਕੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਦੇ ਰਖਲਾ ਹੱਕ ਦੇ ਵਿੱਚ ਉੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਪਹੁੰਚੇ, ਉੱਥੇ ਰਖਲਾ ਐਮਐਲਏ ਰਖਲਾ ਸੁਖਪਾਲ ਸਿੰਘ ਖਹਿਰਾ ਪਹੁੰਚੇ, ਠੀਕ ਹੈ ਨਾ? ਉੱਥੇ ਬਾਈ ਇਹ ਵੀ ਪਹੁੰਚਿਆ ਕਿਉਂਕਿ ਐਸਸੀ ਕੈਟੇਗਰੀ ਦੇ ਵਿੱਚ ਆਉਂਦਾ ਭਾਈਚਾਰਾ, ਰਖਲਾ ਭਾਈ ਇਹ ਰਖਲਾ ਵਿਸ਼ਵਜੀਤ ਫਾਜ਼ਿਲਕਾ, ਮਤਲਬ ਮਜ਼ਦੂਰ ਤਾਂ ਰਖਲਾ ਮਜ਼ਦੂਰ ਘਰ ਦੇ ਵਿੱਚੋਂ ਪੈਦਾ ਹੋਇਆ ਵਿਚਾਰਾ ਇਹ, ਤੇ ਬਹੁਤ ਵੱਡਾ ਫੈਸਲਾ ਰਖਲਾ ਜਿਹੜਾ ਬੰਦਾ ਨਾ ਐਮਪੀ ਦਾ ਇਲੈਕਸ਼ਨ ਲੜ ਸਕਦਾ, ਉਹ ਉਹ ਕੁਛ ਵੀ ਕਰ ਸਕਦਾ। ਬਹੁਤ ਖਿਲਾਫ ਬੋਲਿਆ ਉਹ, ਠੀਕ ਹੈ ਨਾ? ਇੰਨਾ ਖਿਲਾਫ ਬੋਲਿਆ ਇਹਨਾਂ ਦੇ ਗੱਲਾਂ ਛੱਡ ਦੇ ਕੋਈ, ਇਹ ਵੀ ਨਹੀਂ ਉਹਨਾਂ ਬੋਲ ਸਕੇ ਜਿੱਡੇ ਵੱਡੇ ਸੂਰਮੇ ਆ ਇਹ। ਮੈਂ ਬਹੁਤ ਇਹਨਾਂ ਨੂੰ ਰੱਖ ਲਾ ਉਹ ਕਰਦਾ, ਬਹੁਤ ਵੱਡਾ ਇਹਨਾਂ ਦਾ ਫੈਨ ਸੀ, ਪਰ ਮੈਂ ਫੈਨ ਅੱਜ ਤੋਂ ਬਾਅਦ ਨਹੀਂ ਰਿਹਾ, ਕਿਉਂਕਿ ਇਹ ਭਰਾ ਵੋਟਾਂ ਦੇ ਟਾਈਮ 'ਤੇ ਰੱਖ ਲਾ ਸਾਰਿਆਂ ਦੇ ਕਿਸੇ ਦੇ ਵੀ ਰੱਖ ਲਾ ਕੋਈ ਇਹ ਪਰਚਾ ਪਾ ਦੇਣ ਸਰਕਾਰ, ਕਿਸੇ ਦੀ ਵੀ ਸਰਕਾਰ ਹੋਵੇ, ਉਹੀ ਪਰਚਾ ਪਾ ਦੇ ਤੇ ਉਦੋਂ ਨਾਲ ਖੜ੍ਹ ਜਾਂਦੇ ਆ। ਜੇ ਕਿਸੇ ਵੋਟਾਂ ਦਾ ਟਾਈਮ ਨਾ ਹੋਵੇ, ਇਹ ਪੁੱਛਦੇ ਵੀ ਨਹੀਂ। ਉਹ ਭੈਣ ਵਿਚਾਰੀ ਨੇ ਅਪੀਲ ਕੀਤੀ ਇਹਨਾਂ ਨੂੰ, ਠੀਕ ਹੈ ਨਾ, ਲੱਖੇ ਸਿਧਾਣੇ ਨੂੰ ਦਾ ਨਾਂ ਲੈ ਕੇ ਤੇ ਭਾਨੇ ਸਿੱਧੂ ਦਾ ਨਾਂ ਲੈ ਕੇ, ਇਹਨਾਂ ਨੇ ਪੋਸਟ ਤੱਕ ਨਹੀਂ ਪਾਈ ਹਜੇ ਤੱਕ ਉਹਦੇ ਹੱਕ ਦੇ ਵਿੱਚ, ਠੀਕ ਹੈ ਨਾ? ਤੇ ਜਾਣਾ ਦਾ ਕੀ ਸੀ? ਇਹਨਾਂ ਦਾ ਹੱਕ ਨਹੀਂ ਬਣਦਾ ਵੱਡੇ ਸੂਰਮਿਆਂ ਦਾ ਵੀ ਉਹਨਾਂ ਦੇ ਜਾਈਏ। ਦੋਨਾਂ ਦਾ ਨਹੀਂ, ਮੈਂ ਸਣੇ ਸਿਮਰਨਜੀਤ ਸਿੰਘ ਮਾਨ ਨੂੰ ਕਹਿਣਾ ਤੇ ਸਣੇ ਸੁਖਪਾਲ ਸਿੰਘ ਖਹਿਰੇ ਨੂੰ ਕਹਿਣਾ ਵੀ ਜਦੋਂ ਵੋਟਾਂ ਦਾ ਟਾਈਮ ਆਉਂਦਾ ਦਿਸੇ, ਉਦੋਂ ਤਾਂ ਤੁਸੀਂ ਹਰੇਕ ਦੇ ਧਰਨੇ 'ਤੇ ਜਾ ਵੜਦੇ ਹੋ, ਕਿਸੇ 'ਤੇ ਵੀ ਕੇਸ ਦਰਜ ਹੋਵੇ ਉਹਦੇ ਹੱਕ 'ਚ ਖੜ੍ਹ ਜਾਂਦੇ ਹੋ। ਅੱਜ ਵਿਸ਼ਵਜੀਤ ਫਾਜ਼ਿਲਕਾ ਦੇ ਹੱਕ 'ਚ ਕਾਹਤੋਂ ਨਹੀਂ ਖੜ੍ਹੇ ਤੁਸੀਂ? ਕਾਹਤੋਂ ਨਹੀਂ ਉਹਦੇ ਪਿੰਡ ਪਹੁੰਚੇ ਜਿੱਦੇ ਉਹਨੂੰ ਲੈ ਕੇ ਜਾਂਦੇ ਸੀ? ਸਣੇ ਉਹਦੇ ਚਾਚੇ ਦੇ ਮੁੰਡੇ ਨੂੰ ਚੱਕ ਲਿਆ, ਉਹਦਾ ਕੀ ਕਸੂਰ ਸੀ? ਉਹ ਤਾਂ ਮੰਨ ਕੇ ਚੱਲ ਮੈਂ ਕੈਮਰਾ ਫੜ ਲਾਂ, ਰੱਖ ਲਾ ਮੋਬਾਈਲ ਫੜ ਲਾਂ, ਉਹ ਵੀਡੀਓ ਬਣਾਉਂਦੇ ਸੀ ਤੇ ਸਣੇ ਉਹਨੂੰ ਚੱਕ ਕੇ ਲੈ ਗਏ। ਕਾਰਨ ਕੀ ਸੀ? ਬਿਜਲੀ ਘਰੇ ਗਏ ਸੀ ਉਹ, ਬਿਜਲੀ ਬੰਦ ਸੀ, 2 ਵਜੇ ਸੀ ਉਦੋਂ, ਰੱਖ ਲਾ ਇਹਦਾ ਕਣਕ ਦਾ ਸੀਜ਼ਨ ਸੀ ਤੇ ਉਹ ਗਏ ਸੀ, ਕਹਿੰਦਾ ਮਜ਼ਦੂਰ ਬਾਈ 2 ਵਜੇ ਤਾਂ ਕੰਮ ਤੋਂ ਆਉਂਦੇ ਆ ਤੇ ਉਦੋਂ ਤੁਸੀਂ ਲਾਈਟ ਬੰਦ ਪਈ ਹੁੰਦੀ ਹੈ, ਤੁਸੀਂ ਲਾਈਟ ਕਾਹਤੋਂ ਨਹੀਂ ਛੱਡਦੇ? ਉਹਨਾਂ ਨੇ ਵੀਡੀਓ ਬਣਾਈ। ਇੱਕ ਡੱਕਿਆ ਸ਼ਰਾਬੀ ਰੱਖ ਲਾ ਮੁਲਾਜ਼ਮ, ਜਿਹੜੇ ਨੇ ਬਿਜਲੀ ਛੱਡਣੀ ਹੁੰਦੀ ਹੈ, ਉਹ ਡੱਕਿਆ ਮੁਲਾਜ਼ਮ, ਉਹ 'ਤੇ ਤਾਂ ਪਰਚਾ ਨਹੀਂ ਕੀਤਾ, ਵਿਸ਼ਵਜੀਤ ਫਾਜ਼ਿਲਕਾ 'ਤੇ ਪਰਚਾ ਕੱਟਤਾ। ਠੀਕ ਹੈ ਜੀ, ਆਹ ਕਹਾਣੀ ਹੈ ਇਹ। ਤੇ ਇਹਨਾਂ ਨੂੰ ਮੈਂ ਚਾਹੁੰਦਾ ਵੀ ਇਹ ਤਿੰਨਾਂ ਚਾਰਾਂ ਨੂੰ ਵੀ ਜਦੋਂ ਇਲੈਕਸ਼ਨ ਹੁੰਦੇ ਆ, ਇਹ ਹੁਣ ਬਾਈ ਇਲੈਕਸ਼ਨਾਂ ਦੇ ਟਾਈਮ 'ਤੇ ਚੱਕਿਆ ਹੁੰਦਾ ਵਿਸ਼ਵਜੀਤ ਫਾਜ਼ਿਲਕਾ ਨੂੰ ਤਾਂ ਤੁਸੀਂ ਲਾਜ਼ਮੀ ਪਹੁੰਚਦੇ, ਪਰ ਹੁਣ ਕਾਹਤੋਂ ਨਹੀਂ ਪਹੁੰਚੇ? ਮੈਨੂੰ ਇਸੇ ਗੱਲ ਦਾ ਗੁੱਸਾ, ਹੋਰ ਕੋਈ ਗੁੱਸਾ ਨਹੀਂ, ਨਾ ਮੈਂ ਤੁਹਾਨੂੰ ਗਾਲ ਕੱਢੀ ਹੈ, ਮੈਂ ਤਾਂ ਸਵਾਲ ਖੜ੍ਹੇ ਕੀਤੇ ਤੁਹਾਡੇ 'ਤੇ ਵੀ ਹੁਣ ਕਾਹਤੋਂ ਨਹੀਂ ਪਹੁੰਚੇ। ਧੰਨਵਾਦ, ਸਤਿ ਸ੍ਰੀ ਅਕਾਲ।